ਪੇਸ਼ ਹੈ ਚਰਨਜੀਤ ਭੁੱਲਰ ਰਚਨਾ, ਮਰਦੀ ਨੇ ਅੱਕ ਚੱਬਿਆ। ਗੁਰਮੁਖੋ, ਧਰਤੀ ਧੌਲੇ ਬਲਦ ਦੇ ਸਿੰਗਾਂ ਤੇ ਖੜੀ ਹੈ। ਜਦ ਮਾਤ ਲੋਕ 'ਚ ਅੱਤ ਹੁੰਦੀ ਹੈ, ਬਲਦ ਨੂੰ ਸਿੰਗ ਬਦਲਨੇ ਪੈਂਦੇ ਨੇ। ਇਸ ਤੋਂ ਪਹਿਲਾਂ ਕਿ ਕਥਾ ਅੱਗੇ ਤੁਰਦੀ, ਅਚਾਨਕ ਧਰਤੀ ਡੋਲਣ ਲੱਗੀ। ਪੰਡਾਲ 'ਚ ਖਬਰ ਗੂੰਜੀ, ਬਾਦਲ ਵਾਲੇ ਮਨਪ੍ਰੀਤ ਬਣੇ ਭਾਜਪਾਈ। ਸਭ ਕੁਝ ਸੁਣ ਕੇ ਖਟਕੜ ਕਲਾਂ ਦੇ ਬਜ਼ੁਰਗ ਤੋਂ ਰਿਹਾ ਨਾ ਗਿਆ। ਭਾਈ, ਹੁਣ ਤਾਂ ਬਲਦ ਦਾ ਬਚਣਾ ਔਖਾ ਹੈ। ਕਥਾਕਾਰ ਨੇ ਇੰਜ ਗੱਲ ਮੁਕਾਈ, ਭੋਲਿਓ, ਜਦ ਜ਼ਮੀਰ ਕੂਕ ਸੌਂ ਜਾਏ, ਉਦੋਂ ਅੰਦਰਲਾ ਬਾਂਦਰ ਬਾਗੀਆਂ ਪਾਉਂਦਾ ਹੈ। ਡਾਰਵਿਨ ਦੇ ਪੈਰੋਕਾਰਾਂ ਨੇ ਜੈਕਾਰੇ ਛੱਡ ਦਿੱਤੇ, ਮਨਪ੍ਰੀਤ ਤੇਰੀ ਸੋਚ ਤੇ। ਵੀਰੋ, ਬਸ ਹੁਣ ਨੰਨਾ ਨਾ ਪਾਇਓ, ਪੰਜਾਬ ਦੀ ਇੱਜ਼ਤ ਦਾਅ ਤੇ ਹੈ। ਜ਼ਰਾ ਯਾਦ ਕਰੋ ਸ਼ੋਲੇ ਫਿਲਮ ਦਾ ਡਾਇਲੌਗ।
ਚੱਲ ਧੰਨੋ, आज तेरी इज्जत का सवाल है।
ਇੰਜ ਲੱਗਦਾ ਹੈ ਜਿਵੇਂ ਬਸੰਤੀ ਹੁਣ ਤਾਂਗਾ ਲੈ ਕੇ ਸ਼ੰਭੂ ਬਾਰਡਰ ਤੇ ਆਣ ਖੜੀ ਹੋਵੇ। ਤਾਂਗੇ ਦੇ ਪਹਿਲੇ ਸਵਾਰ ਕੈਪਟਨ ਅਮਰਿੰਦਰ ਸਿੰਘ ਬਣੇ ਤੇ ਆਖਰੀ ਮਨਪ੍ਰੀਤ ਬਾਦਲ। ਜਿੱਥੇ ਚੱਲੇਂਗੀ ਚੱਲੂੰਗਾ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਦੂਜੇ ਗੇੜ 'ਚ ਧੰਨੋ ਦੀ ਬੱਸ ਕਰਾਤੀ। ਤਾਂਗੇ 'ਚ ਅੱਗੇ ਸੁੰਦਰ ਸ਼ਾਮ ਅਰੋੜਾ, ਗੁਰਪ੍ਰੀਤ ਕਾਂਗੜ ਤੇ ਰਾਜਕੁਮਾਰ ਵੇਰਕਾ ਸਜ ਗਏ। ਪਿੱਛੇ ਬਲਵੀਰ ਸਿੱਧੂ, ਫਤਿਹ ਜੰਗ ਬਾਜਵਾ ਤੇ ਕੇਵਲ ਢਿੱਲੋਂ ਤਸ਼ਰੀਫ ਲੈ ਆਏ। ਮਰਦੀ ਨੇ ਅੱਕ ਚੱਬਿਆ, ਹਾਰ ਕੇ ਜੇਠ ਨਾਲ ਲਾਈਆਂ। ਇੰਨੀਆਂ ਰੱਜੀਆਂ ਰੂਹਾਂ ਦੇ ਦਰਸ਼ਨ ਕਰਕੇ ਬਸੰਤੀ ਧੰਨ ਹੋ ਗਈ। ਬਸ ਫੇਰ ਚੱਲ ਸੋ ਚੱਲ। ਸਿਆਣੇ ਆਖਦੇ ਨੇ, ਚੰਗੇ ਮਲਾਹ ਦੀ ਪਛਾਣ ਤੂਫਾਨ ਆਏ ਤੋਂ ਹੁੰਦੀ ਹੈ। ਜਿਹੜੇ ਅਮਿਤ ਸ਼ਾਹ ਦੇ ਘਰ ਕੀੜੀ ਬਣ ਪੁੱਜੇ ਨੇ, ਉਹ ਕਿਹੜਾ ਨਿਆਣੇ ਨੇ? ਤੁਸੀਂ ਲੱਖ ਕਹੋ ਕਿ ਮੋਦੀ ਬੰਦਿਆ ਤੇਰਾ ਕੱਖ ਨਾ ਰਹੇ, ਅਗਲਾ ਰਾਹੁਲ ਗਾਂਧੀ ਦੇ ਨੌ ਰਤਨ ਚੁਣ ਚੁਣ ਕੇ ਲੈ ਗਿਆ। ਚਾਹੇ ਗਿਣਤੀ ਕਰਕੇ ਦੇਖ ਲਓ, ਛੇ ਸਾਬਕਾ ਮੰਤਰੀ ਤੇ ਤਿੰਨ ਸਾਬਕਾ ਵਿਧਾਇਕ। ਕਾਕਾ ਰਾਹੁਲ ਦੇ ਪੱਲੇ ਤਾਂ ਹੁਣ ਹਿੱਕਾਂ ਹੀ ਬਚੀਆਂ ਨੇ। ਤੇਰਾ ਕੱਖ ਨਹੀਂ ਬਚਣੀਏ ਰਹਿਣਾ ਛੜਿਆਂ ਦਾ ਹੱਕ ਮਾਰ ਕੇ। ਮਨਪ੍ਰੀਤ ਬਾਦਲ ਦਾ ਕਿੰਨਾ ਤਪ ਤੇਜ਼ ਹੈ। ਜਦੋਂ ਖਟਕੜ ਕਲਾਂ ਪੁੱਜੇ ਤਾਂ ਪਿੰਡ ਨੇ ਕਿਹਾ, ਧੰਨ ਭਾਗ ਸਾਡੇ। ਮਨਪ੍ਰੀਤ ਜਦ ਕਾਂਗਰਸ ਦੇ ਵਿਹੜੇ ਗਏ, ਸੋਨੀਆ ਗਾਂਧੀ ਨੇ ਤੇਲ ਚੋਇਆ। ਹੁਣ ਭਾਜਪਾ ਦੀ ਦੇਹਲੀ ਤੇ ਛੈਣੇ ਖੜਕ ਰਹੇ ਨੇ। ਆਪ ਆਏ, ਬਹਾਰ ਆਈ। ਇੰਨਾ ਤਾਂ ਖੜਕ ਸਿੰਘ ਨਹੀਂ ਖੜਕਿਆ ਹੋਣਾ, ਜਿੰਨਾ ਹੁਣ ਪੰਜਾਬ ਸਿਉਂ ਖੜਕ ਗਿਆ। ਪੰਜਾਬੀ ਇੱਕ ਤਾਂ ਕਾਹਲੇ ਬਹੁਤ ਨੇ, ਥੋੜਾ ਸਬਰ ਕਰੋ। ਇਹ ਸਾਰੇ ਤਾਂਗਾ ਸਵਾਰ ਆਪਣੇ ਲਈ ਨਹੀਂ, ਪੰਜਾਬ ਲਈ ਭਟਕ ਰਹੇ ਨੇ। ਤੁਸਾਂ ਦਾ ਤਾਂ ਕੰਮ ਤਵੇ ਲਾਉਣਾ ਹੈ। ਕੋਈ ਕਹੇਗਾ ਕੁਰਸੀ ਨਾਚ ਨਚਾਏ, ਕੋਈ ਆਖ ਛੱਡੇਗਾ ਡਰ ਮੂਹਰੇ ਭੂਤ ਨੱਚਦੇ ਨੇ। ਭਲਾ ਦੱਸੋ ਖਾਂ, ਇਹਨਾਂ ਭਲੇ ਪੁਰਸ਼ਾਂ ਨੂੰ ਕਾਹਦਾ ਡਰ? ਆ ਆਪਣਾ ਗੁਰਪ੍ਰੀਤ ਕਾਂਗੜ, ਸਾਬਕਾ ਮਾਲ ਮੰਤਰੀ, ਕਿਸੇ ਦਾ ਦੀਵਾਨੀ ਦਾ ਰਵਾਦਾਰ ਨਹੀਂ। ਇੰਨੀ ਦੇਸ਼ ਭਗਤੀ ਅਸਾਂ ਤਾਂ ਕਿਤੇ ਨਹੀਂ ਦੇਖੀ। ਪੰਜਾਬ ਦੀ ਸੇਵਾ 'ਚ ਪਹਿਲਾਂ ਬੱਸਾਂ ਵੇਚ ਦਿੱਤੀਆਂ, ਫੇਰ ਜ਼ਮੀਨ। ਹਾਲੇ ਵਿਜੀਲੈਂਸ ਆਖਦੀ ਪਈ ਹੈ ਕਿ ਕਾਂਗੜ ਮਾੜਾ ਹੈ। ਲੋਕ ਸੇਵਾ 'ਚ ਸਭ ਕੁਝ ਵਿਕ ਗਿਆ, ਬਸ ਆ ਚੌਦਾਂ ਕਰੋੜ ਦੀ ਪ੍ਰਾਪਰਟੀ ਬਚੀ ਹੈ। ਕਾਂਗੜ ਸਾਹਿਬ, ਅਸਲ 'ਚ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ ਰਿਹਾ। ਸੁੰਦਰ ਸ਼ਾਮ ਅਰੋੜਾ ਦੀ ਘਾਲਣਾ ਦਾ ਵੀ ਪੰਜਾਬ ਨੇ ਕੋਈ ਮੁੱਲ ਨਹੀਂ ਪਾਇਆ।
ਅਰੋੜਾ ਸਾਹਿਬ ਨੇ ਕਿਸੇ ਦੇ ਘਰੋਂ ਪਾਣੀ ਦਾ ਗਲਾਸ ਤੱਕ ਨਹੀਂ ਪੀਤਾ। ਇੱਥੋਂ ਤੱਕ ਕਿ ਨੋਟ ਗਿਣਨ ਵਾਲੀ ਮਸ਼ੀਨ ਵੀ ਆਪਣੇ ਘਰੋਂ ਲੈ ਕੇ ਜਾਂਦੇ ਸਨ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਭਾਜਪਾ ਘੱਟੋ ਘੱਟ ਢਲਦੀ ਸ਼ਾਮ ਮੌਕੇ ਫੋਕਾ ਹਾ ਦਾ ਨਾਅਰਾ ਤਾਂ ਮਾਰ ਦਿੰਦੀ। ਸਾਧੂ ਸਿੰਘ ਧਰਮਸੋਤ ਨੂੰ ਪਹਿਲਾਂ ਹੀ ਪਤਾ ਸੀ ਕਿ ਨੱਥਾ ਸਿੰਘ, ਪ੍ਰੇਮ ਸਿੰਘ one and the same thing, ਭੀੜ ਪਈ ਤੋਂ ਕੋਈ ਨਾ ਬੌੜੇ। ਸੱਜਰੇ ਬਣੇ ਭਾਜਪਾਈ ਮਣੋ ਮਣੀ ਸੋਚਦੇ ਪਏ ਹੋਣਗੇ ਕਿ ਬਈ ਜੇ ਢਾਲ ਹੀ ਨਹੀਂ ਬਣਨਾ ਤਾਂ ਭਾਜਪਾ ਨੂੰ ਰਗੜ ਕੇ ਫੋੜੇ ਤੇ ਲਾਉਣਾ। ਛੱਡੋ ਇਹ ਗਿਲੇ ਸ਼ਿਕਵੇ। ਇੱਕ ਗੱਲ ਤਾਂ ਸਾਫ਼ ਹੈ ਕਿ ਤਾਂਗਾ ਸਵਾਰਾਂ ਨੇ ਜਿਵੇਂ ਪਹਿਲਾਂ ਕਾਂਗਰਸ ਦੀ ਸੇਵਾ ਕੀਤੀ ਹੈ, ਉਵੇਂ ਹੁਣ ਭਾਜਪਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗੀ। ਨਾਲੇ ਇਹੋ ਤਾਂ ਪੰਜਾਬ ਦੇ ਸਕੇ ਪੁੱਤ ਨੇ, ਨਹੀਂ ਮਤਰੇਈ ਮਾਂ ਵਰਗੇ ਕੇਂਦਰ ਅੱਗੇ ਕੌਣ ਝੋਲੀ ਅੱਡਦਾ ਹੈ? ਕੋਈ ਸ਼ੱਕ ਹੋਵੇ ਤਾਂ ਬਸੰਤੀ ਨੂੰ ਪੁੱਛ ਲੈਣਾ। ਜਦੋਂ ਇਹ ਸਰਵਣ ਪੁੱਤ ਤਾਂਗੇ 'ਚ ਬੈਠੇ ਸਨ, ਇਹਨਾਂ ਦੇ ਕੋਲ ਵਹਿੰਗੀ ਵੀ ਸੀ। ਵਹਿੰਗੀ 'ਚ ਪੰਜਾਬ ਬੈਠਾ ਸੀ। ਜਦੋਂ ਤਾਂਗੇ 'ਚ ਬੈਠ ਇਹ ਭਲੇ ਪੁਰਸ਼ ਦਿੱਲੀ ਪੁੱਜੇ, ਅੱਗੇ ਉਹ ਭਾਜਪਾ ਨੇਤਾ ਵਾਸ਼ਿੰਗ ਮਸ਼ੀਨ ਕੱਢ ਲੈ ਆਏ। ਅਖੇ ਪਹਿਲਾਂ ਇਹਨਾਂ ਦੇ ਦਾਗ ਧੋਵਾਂਗੇ। ਵਾਸ਼ਿੰਗ ਮਸ਼ੀਨ 'ਚ ਪਹਿਲਾਂ ਪੂਰ ਹੀ ਪਾਇਆ ਸੀ ਕਿ ਭਾਜਪਾ ਦਫ਼ਤਰ ਦੇ ਫਿਊਜ਼ ਉੱਡ ਗਏ। ਇਹ ਤਾਂ ਸ਼ੁਕਰ ਕਰੋ ਕਿ ਬਸੰਤੀ ਦਾ ਤਾਂਗਾ ਗੇਟ ਤੇ ਖੜਾ ਸੀ। ਸਾਰਿਆਂ ਨੂੰ ਤਾਂਗੇ 'ਚ ਲੱਦ ਬਸੰਤੀ ਗੰਗਾ ਤੇ ਲੈ ਗਈ। ਸਭ ਵਾਰੋ ਵਾਰੀ ਨਹਾਏ, ਮਗਰੋਂ ਚਿੱਟੇ ਕੱਪੜੇ ਪਵਾਏ। ਜਦੋਂ ਤਾਂਗਾ ਮੁੜ ਚੱਲਿਆ ਤਾਂ ਗੰਗਾ ਕਿਨਾਰੇ ਟੀ ਸਟਾਲ ਵਾਲੇ ਦੇ ਰੇਡੀਓ ਤੇ ਗਾਣਾ ਵੱਜਿਆ।
ਰਾਮ ਤੇਰੀ ਗੰਗਾ ਮੈਲੀ ਹੋ ਗਈ।
ਪਰ ਤੁਸੀਂ ਪਰਵਾਹ ਨਹੀਂ ਕਰਨੀ। ਪਹਿਲਾਂ ਤੁਸੀਂ ਗੱਦੀ ਤੋਂ ਹੱਥ ਧੋ ਬੈਠੇ, ਹੁਣ ਗੰਗਾ 'ਚ ਵੀ ਨਹਾ ਲਏ। ਇਹ ਲੋਕ ਕਿੱਥੇ ਖੁਸ਼ ਹੋ ਸਕਦੇ ਨੇ? ਤੁਹਾਨੂੰ ਪੰਜਾਬ ਖਾਤਰ ਘਾਟ ਘਾਟ ਦਾ ਪਾਣੀ ਵੀ ਪੀਣਾ ਪਵੇ, ਬੇਝਿਜਕ ਗੋਡਿਆਂ ਪਰਨੇ ਹੋ ਕੇ ਪੀਣਾ। ਆਪਾਂ ਪੰਜਾਬ ਨੂੰ ਰੰਗਲਾ ਵੀ ਤਾਂ ਬਣਾਉਣਾ ਹੈ। ਭਗਵੰਤ ਮਾਨ ਦੀ ਸਟੇਜੀ ਤੁਕ ਯਾਦ ਆ ਗਈ। ਇਹ ਜੋ ਕਾਲੇ ਕੱਛਿਆਂ ਵਾਲੇ ਨੇ, ਇਹੋ ਤਾਂ ਪੁਲਿਸ ਵਾਲੇ ਨੇ। ਧੰਨਵਾਦ।